ਔਰ 84 ਲੱਖ ਜੂਨਾਂ ਤੇਰੀਆਂ ਪਾਣੀ ਭਰਨ ਵਾਲੀਆਂ ਗੋਲੀਆਂ ਹਨ, ਪਾਣੀ ਹਾਰ ਹੈ ਤੇਰੀਆਂ। ਅਵਰ ਜੋਨ ਤੇਰੀ ਪਨਹਾਰੀ, ਇਸ ਧਰਤੀ ਪਰ ਤੇਰੀ ਸਿਕਦਾਰੀ। ਤੇ ਤੂੰ ਇਸ ਮਨੁੱਖਾ ਸਰੀਰ ਤੋਂ ਉਹ ਕੰਮ ਲੈ ਜਿਸ ਕੰਮ ਵਾਸਤੇ ਗੁਰੂ ਸਾਹਿਬ ਕਹਿੰਦੇ ਮੈਂ ਤੈਨੂੰ ਦਿੱਤਾ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿੰਦੇ ਜਿਹੜੇ ਤੂੰ ਦੁਨੀਆ ਦੇ ਕੰਮ ਕਰਦਾ ਨਾ, ਇਹ ਕੰਮ ਅਵਰ ਕਾਜ ਤੋਂ ਭਾਵ ਇਹ ਨਹੀਂਗਾ ਵੀ ਅਸੀਂ ਖੇਤੀਬਾੜੀ ਕਿਰਤ ਨਹੀਂ ਕਰਨੀ, ਵੀ ਉਹ ਕਿਸੇ ਕੰਮ ਦੇ ਨਹੀਂ, ਨਹੀਂ, ਉਹ ਕੰਮ ਦੇ ਹੈ, ਪਰ ਉਹਦਾ ਭਾਵ ਇਹ ਹੈ ਵੀ ਉਹ ਤੇਰੇ ਫਰਜ਼ ਹੈ, ਜਿੱਥੇ ਉਹ ਨਿਭਾਉਣੇ ਆ ਨਾ ਦੁਨੀਆਦਾਰੀ ਦੇ ਫਰਜ਼, ਉੱਥੇ ਪਾਤਸ਼ਾਹ ਕਹਿੰਦੇ ਨਾਮ ਜਪਣ ਵਾਲਾ ਫਰਜ਼ ਵੀ ਤੂੰ ਨਿਭਾਉਣਾ, ਤਾਂ ਕਿ ਦੁਨੀਆਦਾਰੀ ਦੇ ਫਰਜ਼ ਤਾਂ ਕੇਵਲ ਦੁਨੀਆਦਾਰੀ ਵਾਸਤੇ ਹੈ, ਉਪਜੀਵਕਾ ਵਾਸਤੇ ਖੇਤੀ ਕਰਨੀ ਪਊਗੀ, ਨੌਕਰੀ ਕੋਈ ਕੰਮ ਕਾਜ ਕਰਨਾ ਪਊਗਾ, ਤੇਰੇ ਵਾਸਤੇ ਆ ਉਹ। ਉਹ ਦੁਨੀਆਦਾਰੀ ਦੇ ਸਿਸਟਮ ਲਈ ਹੈ ਪਾਤਸ਼ਾਹ ਕਹਿੰਦੇ, ਉਹ ਤੇਰੇ ਬੱਚਿਆਂ ਦੇ ਪਰਿਵਾਰ ਨੂੰ ਚਲਾਉਣ ਲਈ ਹੈ। ਇਸ ਕਰਕੇ ਨੌਕਰੀ ਚਾਕਰੀ ਖੇਤੀਬਾੜੀ ਕਿਰਤ ਜਿਹੜੀ ਹੈ, ਇਹ ਅਵਰ ਕਾਜ ਤੇਰੇ ਕੇਵਲ ਸੰਸਾਰ ਤਿੱਕਰ ਮਹਦੂਦ ਹੈ। ਲੇਕਿਨ ਪਾਤਸ਼ਾਹ ਕਹਿੰਦੇ ਜਿਹੜਾ ਪਰਮੇਸ਼ਰ ਦਾ ਨਾਮ ਜਪਣਾ, ਸਿਮਰਨ ਭਜਨ ਕਰਨਾ ਹੈ, ਉਹ ਹੈ ਆਪਣੇ ਆਪੇ ਦੇ ਭਲੇ ਵਾਸਤੇ, ਆਪਣੇ ਖੁਦ ਦੇ ਭਲੇ ਵਾਸਤੇ, ਇਸ ਜੀਵ ਦੇ ਭਲੇ ਵਾਸਤੇ। ਇੱਥੇ ਬਹਿ ਕੇ ਤੁਸੀਂ ਦੋ ਕੰਮ ਕਰ ਰਹੇ ਹੋ। ਸਾਧ ਸੰਗਤ, ਸਭ ਤੋਂ ਵੱਡਾ ਪੁੰਨ ਪਾਤਸ਼ਾਹ ਨੇ ਕਿਹਾ 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਪਾਤਸ਼ਾਹ ਕਹਿੰਦੇ 68 ਤੀਰਥਾਂ ਦੇ ਇਸ਼ਨਾਨ ਜਿੰਨਾ ਫਲ ਹੁੰਦਾ ਜੇ ਕਿਸੇ ਜੀਵ ਦੇ ਉੱਪਰ ਦਇਆ ਕਰੀਏ। ਜੀਵ ਦੇ ਉੱਪਰ ਦਇਆ ਕਰਨਾ 68 ਤੀਰਥਾਂ ਦੇ ਇਸ਼ਨਾਨ ਦਾ ਫਲ ਹੈ। ਕਿਸੇ ਜੀਵ ਦੀ ਜਾਨ ਬਚਾ ਦੇਣੀ, ਕਿਸੇ ਜੀਵ ਨੂੰ ਸਿੱਧੇ ਰਾਹ ਪਾ ਦੇਣਾ, ਕਿਸੇ ਵਿਗੜੇ ਹੋਏ ਮਨੁੱਖ ਨੂੰ, ਇਹ ਵੀ ਜੀ ਦਇਆ ਹੈ। ਔਰ ਸਭ ਤੋਂ ਵੱਡੀ ਜੀ ਦਇਆ ਹੈ ਆਪਣੇ ਆਪ ਦੇ ਉੱਤੇ ਦਇਆ ਕਰਨੀ। ਅਸੀਂ ਆਪਣੇ ਆਪ ਦੇ ਉੱਤੇ ਵੀ ਦਇਆ ਕਰਨੀ ਹੈ। ਕਿਵੇਂ ਦਇਆ ਕਰਨੀ ਹੈ ਆਪਣੇ ਆਪ ਦੇ ਉੱਤੇ? ਕਿ ਪਾਤਸ਼ਾਹ ਕਹਿੰਦੇ ਜਿਹੜਾ ਇਹ ਜੀਵ ਹੈ, ਇਹ ਕਈ ਜਨਮਾਂ ਦੇ ਵਿੱਚ ਭਟਕਦਾ ਭਰਮਦਾ ਮਨੁੱਖਾ ਜਨਮ ਨੂੰ ਪ੍ਰਾਪਤ ਹੋਇਆ। ਤੇ ਹੁਣ ਇਹ ਜਿਹੜਾ ਜੀਵ ਹੈ, ਇਹ ਬਾਣੀ ਤੋਂ ਦੂਰ ਨੱਸਦਾ।
ਚੰਗੀਆਂ ਲੱਗਦੀਆਂ ਨੇ, ਸੰਸਾਰਿਕ ਕੰਮ ਚੰਗੇ ਲੱਗਦੇ ਨੇ, ਬਾਣੀ ਪੜ੍ਹਨੀ ਸੁਣਨੀ ਔਖੀ ਲੱਗਦੀ ਹੈ। ਪਾਤਸ਼ਾਹ ਕਹਿੰਦੇ ਜਿਹੜੇ ਜੀਵ, ਜਿਹੜੇ ਮਨੁੱਖ ਸਤ ਸੰਗਤ ਵਿੱਚ ਬਹਿੰਦੇ ਨੇ ਤੇ ਧਿਆਨ ਨਾਲ ਸੰਗਤ ਨੂੰ ਸੁਣਦੇ ਨੇ, ਉਹ ਆਪਣੇ ਇਸ ਜੀਵ ਦਾ ਭਲਾ ਕਰਦੇ ਨੇ ਜਿਸ ਜੀਵ ਨੇ ਇਹ ਮਨੁੱਖਾ ਸਰੀਰ ਧਾਰਨ ਕੀਤਾ ਹੈ। ਆਖੋ ਸਤਨਾਮ। ਜਿਸ ਜੀਵ ਨੇ ਇਸ ਮਨੁੱਖਾ ਦੇਹ ਨੂੰ ਧਾਰਨ ਕੀਤਾ, ਉਹ ਇਸ ਦਾ ਭਲਾ ਕਰਦੇ ਨੇ, ਆਪਣੇ ਆਪੇ ਦਾ ਭਲਾ ਕਰਦੇ ਨੇ। ਦੁਨੀਆ ਦੇ ਤਿੰਨ ਕੁ ਫਰਜ਼ ਨੇ ਦੁਨੀਆਦਾਰੀ ਵਿੱਚ। ਪਾਤਸ਼ਾਹ ਕਹਿੰਦੇ ਇੱਕ ਸੰਸਾਰਿਕ ਫਰਜ਼ ਹੈ, ਜਿਵੇਂ ਆਪਾਂ ਨਿਭਾ ਰਹੇ ਹਾਂ, ਰਿਸ਼ਤੇਦਾਰੀ ਵਿੱਚ ਦੁੱਖ ਸੁੱਖ ਵਿੱਚ ਆਉਣਾ, ਦੁੱਖ ਸੁੱਖ ਵਿੱਚ ਆਪਣਿਆਂ ਦੇ, ਲੋਕਾਂ ਦੇ, ਸੰਸਾਰ ਦੇ ਕੰਮ ਆਉਣਾ, ਇਹ ਫਰਜ਼ ਨੇ ਸਾਡੇ। ਇੱਕ ਆਪਣੇ ਪਰਿਵਾਰ ਪ੍ਰਤੀ ਫਰਜ਼ ਹੁੰਦਾ ਹੈ ਕਿ ਪਰਿਵਾਰ ਮੇਰਾ, ਇਹਨੂੰ ਕਿਵੇਂ ਚਲਾਉਣਾ ਹੈ, ਕਿਵੇਂ ਸੰਭਾਲਣਾ ਹੈ, ਇਹਦੀ ਬੱਚਿਆਂ ਦੀ ਪੜ੍ਹਾਈ, ਪਰਿਵਾਰ ਦੀ ਦੇਖਭਾਲ, ਪਰਿਵਾਰ ਨੂੰ ਇੱਕ ਧਾਗੇ ਵਿੱਚ ਪਰੋ ਕੇ ਰੱਖਣਾ, ਇਹ ਗੁਰਮੁਖ ਪਿਆਰਿਓ ਸਾਡਾ ਪਰਿਵਾਰਿਕ ਫਰਜ਼ ਆ। ਇੱਥੇ ਬੈਠੇ ਆ ਸਾਰੇ ਆਪਾਂ ਸੰਸਾਰਿਕ ਫਰਜ਼ ਵਿੱਚ ਬੈਠੇ ਆ। ਔਰ ਇੱਕ ਹੁੰਦਾ ਆਪਣੇ ਆਪੇ ਪ੍ਰਤੀ ਫਰਜ਼, ਜਿਹੜੀ ਆਪਾਂ ਗੱਲ ਕਰ ਰਹੇ ਸੀ ਕਿ ਆਪਣੇ ਆਪ ਦੇ ਉੱਤੇ ਦਇਆ ਕਰਨੀ, ਇੱਕ ਆਪਣੇ ਆਪੇ ਪ੍ਰਤੀ ਫਰਜ਼ ਆ ਸਾਡਾ। ਜ਼ਿਆਦਾਤਰ ਬੰਦੇ, ਦੁਨੀਆ ਦੇ ਲੋਕ ਪਰਿਵਾਰਿਕ ਫਰਜ਼ ਵੀ ਬਾਖੂਬੀ ਨਿਭਾਉਂਦੇ ਨੇ, ਸੰਸਾਰਿਕ ਫਰਜ਼ ਵੀ ਨਿਭਾਉਂਦੇਗੇ, ਪਰ ਗੁਰਮੁਖੋ ਜਿਹੜਾ ਆਪਣੇ ਆਪੇ ਪ੍ਰਤੀ ਸਾਡਾ ਫਰਜ਼ ਹੈ ਉਹ ਅਸੀਂ ਬਹੁਤ ਘੱਟ ਨਿਭਾਉਂਦੇ ਆ, ਭੁੱਲ ਜਾਂਦੇ ਆ, ਕਿਉਂਕਿ ਸਾਨੂੰ ਸੰਸਾਰ ਦੇ ਵਿੱਚ ਇਤਨਾ ਜ਼ਿਆਦਾ ਵਿਅਸਤ ਹੋਣਾ ਪੈਂਦਾ, ਦੁਨੀਆਦਾਰੀ ਵਿੱਚ ਇਤਨਾ ਜ਼ਿਆਦਾ ਬੰਦਾ ਉਲਝ ਜਾਂਦਾ ਹੈ ਕਿ ਸੱਚ ਹੈ ਇਹ ਗੱਲ ਵੈਸੇ ਵੀ ਕਿ ਬੰਦੇ ਨੂੰ ਗੁਰਮੁਖ ਪਿਆਰਿਓ ਗੁਰੂ ਘਰ ਜਾ ਕੇ ਮੱਥਾ ਟੇਕਣ ਦਾ ਵੀ ਟਾਈਮ ਨਹੀਂ ਮਿਲਦਾ, ਕਿਉਂਕਿ ਦੁਨੀਆਦਾਰੀ ਦੀ ਜ਼ਿੰਮੇਵਾਰੀਆਂ ਬਹੁਤ ਨੇ ਸਾਡੀਆਂ। ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਜੇ ਇੱਕ ਕੰਮ ਨਾਲ ਤੂੰ ਕਰ ਲੈ ਨਾ, ਇੱਕ ਕੰਮ ਕਰ ਲੈ, ਤਾਂ ਤੇਰੇ ਤਿੰਨੇ ਫਰਜ਼ ਬਰਾਬਰ ਨਿਭ ਜਾਣਗੇ। ਪਰਿਵਾਰ ਵੱਲੋਂ ਵੀ ਤੂੰ ਪੂਰਾ ਰਵੇਂਗਾ, ਲਾਂਭਾ ਨਹੀਂ ਤੇਰੇ ਪਰਿਵਾਰ ਦਾ ਤੇਰੇ ਸਿਰ ਰਹਿਣਾ ਵੀ ਤੂੰ ਸਾਡੇ ਲਈ ਕੀਤਾ ਕੀ ਹੈ। ਔਰ ਸੰਸਾਰ ਦਾ ਵੀ ਲਾਂਭਾ ਨਹੀਂ ਰਹਿਣਾ ਵੀ ਉਹ ਬੰਦਾ ਤਾਂ ਕਿਸੇ ਦਾ ਬਣਿਆ ਹੀ ਨਹੀਂ, ਆਇਆ ਗਿਆ ਹੀ ਨਹੀਂ ਕਿਸੇ ਦੇ। ਇਹ ਬੜਾ ਵੱਡਾ ਦੁਨੀਆ ਦਾ ਲਾਂਭਾ ਹੁੰਦਾ ਜਦੋਂ ਅਸੀਂ ਕਿਸੇ ਦੇ ਦੁੱਖ ਸੁੱਖ 'ਚ ਨਹੀਂ ਆਉਂਦੇ। ਇਹ ਵੀ ਸਾਡੇ ਸਿਰ ਲਾਂਭਾ ਨਹੀਂ ਰਹਿਣਾ ਦੁਨੀਆਦਾਰੀ ਦਾ ਵੀ। ਤੇ ਪਾਤਸ਼ਾਹ ਕਹਿੰਦੇ ਤੇਰੇ ਇਸ ਜੀਵ ਦਾ ਵੀ ਲਾਂਭਾ ਤੇਰੇ ਸਿਰ ਨਹੀਂ ਰਹਿਣਾ, ਅੰਮ੍ਰਿਤ ਵੇਲੇ ਉੱਠ ਕੇ ਉਹਦੀ ਯਾਦ ਵਿੱਚ ਜੁੜ ਜਿਆ ਕਰ। ਆਖੋ ਸਤਨਾਮ। ਇਹ ਆਪਣੇ ਆਪੇ ਤੇ ਤਰਸ ਹੈ, ਆਪਣੇ ਆਪੇ ਤੇ ਦਇਆ ਹੈ, ਆਪਣੇ ਆਪੇ ਇਸ ਜੀਵ ਦੇ ਉੱਪਰ ਦਇਆ ਕਰਨਾ ਹੈ ਅਤੇ ਆਪਣੇ ਆਪੇ ਦਾ ਫਰਜ਼ ਹੈ ਜਦੋਂ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਭਲੇ ਲਈ ਇਸ ਜੀਵ ਦੇ ਕਿ ਐ ਸ਼ਰੀਰਾ ਤੂੰ ਬਹੁਤ ਜਨਮਾਂ ਬਾਅਦ ਮੈਨੂੰ ਪ੍ਰਾਪਤ ਹੋਇਆ, ਤੂੰ ਤਾਂ ਮੈਨੂੰ ਬਹੁਤ ਔਖਾ ਮਿਲਿਆ, ਇਹਨੂੰ ਸਾਂਭ ਕੇ ਰੱਖਿਆ ਕਰੋ। ਇਹ ਮੇਰਿਆ ਸ਼ਰੀਰਾ, ਤੂੰ ਮੈਨੂੰ ਸੌਖਾ ਨਹੀਂ ਮਿਲ ਗਿਆ। ਆਹ ਹੱਥ ਤੂੰ ਮੈਨੂੰ ਬੜੇ ਔਖੇ ਮਿਲੇ ਆ ਮੈਨੂੰ। ਆਪਣੇ ਆਪ ਨੂੰ ਕਿਹਾ ਕਰੋ, ਐ ਜੀਵ, ਤੈਨੂੰ ਆਹ ਸਰੀਰ ਇੰਨਾ ਔਖਾ ਮਿਲਿਆ ਕਿ ਆਹ ਹੱਥਾਂ ਨੂੰ ਤੂੰ ਤਰਸਦਾ ਰਿਹਾ ਵੀ ਇਹ ਮੈਨੂੰ ਸੇਵਾ ਕਰਨ ਲਈ ਮਿਲ ਜਾਣ। ਤੂੰ ਇਹਨਾਂ ਪੈਰਾਂ ਨੂੰ ਤਰਸਦਾ ਰਿਹਾ ਕਿ ਮੈਨੂੰ ਇਹੋ ਜਿਹੇ ਪੈਰ ਦੇ ਦੇ ਮਨੁੱਖ ਵਾਲੇ, ਜਿਹੜੇ ਮੈਂ ਚੱਲ ਕੇ ਗੁਰੂ ਦਰਬਾਰ ਵਿੱਚ ਸੰਗਤ ਵਿੱਚ ਜਾਇਆ ਕਰਾਂ। ਪੈਰ ਤਾਂ ਗੁਰਮੁਖ ਪਿਆਰਿਓ ਪਸ਼ੂਆਂ ਦੇ ਵੀ ਚਾਰ ਚਾਰ ਲੱਗੇ ਹੁੰਦੇ ਆ, ਪਰ ਇੱਥੇ ਨਹੀਂ ਆਪਾਂ ਆਉਣ ਦਿੰਦੇ ਉਹਨਾਂ ਨੂੰ। ਦਰਬਾਰ ਡਿਉਢੀ ਵਾਲੇ ਗੇਟ 'ਚ ਵੀ ਨਹੀਂ ਵੜਨ ਦਿੰਦੇ। ਆਪਾਂ ਕਹਿੰਦੇ ਪਸ਼ੂ ਆ ਗਿਆ, ਡਾਂਗ ਮਾਰੋ, ਭਜਾ ਦਿਓ, ਕੁੱਤਾ ਆ ਗਿਆ ਵੀ ਗਹਿਰ ਦਿਓ ਇਹਨੂੰ। ਪਰ ਦੋ ਪੈਰ ਤੈਨੂੰ ਜਿਹੜੇ ਦਿੱਤੇ ਨੇ, ਜਿਹਦੇ ਲਈ ਤੂੰ ਤਰਸਦਾ ਰਿਹਾ, ਬੜੀਆਂ ਮਿੰਨਤਾਂ ਕਰਕੇ ਤੂੰ ਰੱਬ ਤੋਂ ਸਰੀਰ ਲਿਆ ਹੈ। ਤੇ ਰੱਬ ਨੇ ਵੀ ਫਿਰ ਕਿਹਾ, ਤੈਨੂੰ ਇਹ ਸਰੀਰ ਮੈਂ ਤਾਂ ਦਿੱਤਾ ਹੈ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ।
ਦੇਹੀ ਪਾਈ।
ਕਾਹਦੇ ਵਾਸਤੇ ਮਿਲੀ? ਗੁਰ ਸੇਵਾ ਤੇ ਭਗਤ ਕਮਾਈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ।
ਮਾਨਸ ਦੇਹੀ ਪਾਈ।
ਗੁਰ ਸੇਵਾ ਤੇ
ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ।
ਗੁਰ ਸੇਵਾ ਤੇ
ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ।
ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ।
ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ।
ਗੁਰ ਸੇਵਾ ਤੇ
ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ।
ਗੁਰ ਸੇਵਾ ਤੇ
ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ।
ਮਾਨਸ ਦੇਹੀ ਪਾਈ, ਤਬ ਇਹ ਮਾਨਸ ਦੇਹੀ ਪਾਈ। ਮਾਨਸ ਦੇਹੀ ਪਾਈ, ਤਬ ਇਹ ਮਾਨਸ ਦੇਹੀ ਪਾਈ।
ਮਾਨਸ ਦੇਹੀ ਪਾਈ, ਤਬ ਇਹ ਮਾਨਸ ਦੇਹੀ ਪਾਈ।
ਮਾਨਸ ਦੇਹੀ ਪਾਈ, ਤਬ ਇਹ ਮਾਨਸ ਦੇਹੀ ਪਾਈ।